ਤਸਵੀਰਾਂ ਇਸ ਤੋਂ ਪਹਿਲਾਂ ਦੋ ਜਿਹੜੀਆਂ ਟਰਾਲੀਆਂ ਇੱਥੋਂ ਦੌੜ ਗਈਆਂ ਨੇ, ਕਹੀ ਵੀ ਇੱਥੇ ਜਿਹੜੀ ਆਪਣੀ ਛੱਡ ਗਏ ਨੇ mining ਵਾਲੇ। ਤੇ ਇਹ ਨੌਜਵਾਨ ਨਾਲ ਗੱਲ ਵੀ ਕਰਨੀ ਚਾਹੀਦੀ ਆਪਾਂ। ਕੈਮਰਾ ਪਰਸਨ ਕਹਾਂਗਾ ਕਿ ਤਸਵੀਰਾਂ ਥੋੜੀਆਂ ਕੋਲ ਹੋ ਕੇ ਦਿਖਾ ਦੇਣ। halka chabbewal ਦੌੜਦਾ ਹੋਇਆ MEDIA ਨੂੰ ਵੇਖ ਕੇ ਜਿਹੜੀਆਂ ਦੋ ਟਰਾਲੀਆਂ ਦੌੜ ਚੁੱਕੀਆਂ ਨੇ ਤੇ ਇੱਕ ਟਰੈਕਟਰ ਟਰਾਲੀ ਹੈ ਜਿਹੜੀ ਉਹ ਰੇਤਾ ਵੀ ਸਿੱਟ ਦਿੱਤੇ ਸਿੱਟ ਦਿੱਤੀ ਉਸ ਵੱਲੋਂ, ਜਿਸ ਵੱਲੋਂ ਰੇਤਾ ਵਾਹੀ ਜਾ ਰਹੀ ਸੀ। halka chabbewal ਦੀਆਂ ਤਸਵੀਰਾਂ ਨੇ, ਅੱਖਾਂ ਖੋਲ ਕੇ ਪ੍ਰਸ਼ਾਸਨ ਵੀ ਦੇਖ ਲਵੇ ਤੇ ਜਿਹੜੇ ਰਾਜਨੀਤਿਕ ਨੁਮਾਇੰਦੇ ਆ ਉਹ ਵੀ ਦੇਖ ਲੈਣ। ਜੀ ਦੀਪਕ,
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ HoshiarpurNews. ਮੈਂ ਆਪਣੇ ਸਾਥੀ ਪੱਤਰਕਾਰ chetan kashyap ਦੇ ਨਾਲ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਊਂਟਵਾਲ, ਸੈਦਪੁਰ, ਪੁੰਜਾ, ਨੀਤਪੁਰ ਔਰ ਇਹ ਚਾਰ ਪੰਜ ਪਿੰਡ ਹੈਗੇ ਆ, ਮੱਖਣਗੜ੍ਹ, ਇਹਨਾਂ ਦੇ ਵਿੱਚ ਵੱਡੇ ਪੱਧਰ ਤੇ mining ਹੋ ਰਹੀ ਹੈ। ਪਿਛਲੇ ਦੋ ਤਿੰਨ ਦਿਨ ਤੋਂ ਸਾਨੂੰ ਫੋਨ ਆ ਰਹੇ ਸੀ ਕਿ ਉਸ ਜਿਸ ਪਾਸੇ ਅਸੀਂ ਪਹਿਲਾਂ ਦੋ ਤਿੰਨ ਖਬਰਾਂ ਕਰ ਚੁੱਕੇ ਆ, ਉਧਰ mining ਘਟੀ ਆ, ਪਰ ਇਸ ਪਾਸੇ ਦਿਨ ਵੇਲੇ ਵੀ ਚੱਲ ਰਹੀ ਹੈ। ਅੱਜ ਅਚਾਨਕ ਅਸੀਂ ਅਸੀਂ ਸੈਦਪੁਰ ਪਿੰਡ ਦੇ ਬਾਹਰ-ਬਾਹਰ ਜਿਸਲੇ ਅਸੀਂ ਪਹੁੰਚੇ ਹਾਂ ਊਂਟਵਾਲ ਵਾਲੇ ਪਾਸੇ ਦੀ, ਤੇ ਇੱਥੇ ਵੱਡੇ ਪੱਧਰ ਤੇ mining ਹੋ ਰਹੀ ਸੀ। ਦੋ ਪੋਕਲੇਨ ਮਸ਼ੀਨਾਂ ਛੋਟ ਛੋਟੀਆਂ ਜਿਹੜੀਆਂ ਸੀਗੀਆਂ ਉਹ ਲੱਗੀਆਂ ਸੀਗੀਆਂ, ਉਹਨਾਂ ਨੂੰ ਦੇਖ ਕੇ ਸਾਨੂੰ ਉਹ ਭੱਜ ਗਏ। ਮੇਰੇ ਨਾਲ ਸਾਥੀ ਚੇਤਨ ਜੀ ਆਏ ਆ। ਚੇਤਨ ਜੀ, ਹੁਣ ਤੁਸੀਂ ਚਾਨਣਾ ਪਾ ਦਿਓ, ਕੀ ਕੀ ਦ੍ਰਿਸ਼ ਦੇਖਿਆ ਹੈ?
ਦੇਖੋ ਥੋੜਾ ਅਸੀਂ ਸਾਹੋ ਸਾਈ ਵੀ ਹੋਏ ਪਏ ਆ ਕਿਉਂਕਿ ਅਸੀਂ ਭੱਜ ਕੇ ਆਏ ਆ, ਪਿੱਛਾ ਕੀਤਾ ਕਾਫੀ ਹੈ ਨਾ, ਉੱਥੋਂ ਦੌੜ ਕੇ ਆਏ ਆ। ਤੇ ਇੱਕ ਅੱਜ ਜਦੋਂ ਅਸੀਂ ਇਹ ਬਾੜੀਆਂ ਕਲਾਂ ਦੀ ਆਪਾਂ ਖਬਰ ਇੱਕ ਨਸ਼ਰ ਕੀਤੀ ਸੀ ਤਾਂ ਉੱਥੇ ਇੱਕ ਸਾਡਾ ਮੇਨ ਪੁਆਇੰਟ ਰਿਹਾ ਸੀ ਕੁਦਰਤ ਦਾ ਘਾਣ ਤਾਂ ਹੋ ਰਿਹਾ, ਪਰੰਤੂ ਜਿਹੜੇ ਪੰਛੀ ਸੀ ਉਹ ਕਿਵੇਂ ਆਪਣਾ ਰਹਿਣ ਬਸੇਰਾ ਬਣਾ ਰਹੇ ਸੀਗੇ, ਹੈ ਨਾ ਜੀ। ਇੱਕ ਉਹ ਮਤਲਬ ਕਿ ਉਹ ਰੂਹ ਨੂੰ ਕੰਬਾਉਣ ਵਾਲੀਆਂ ਤਸਵੀਰਾਂ ਸੀ।
ਬਿਲਕੁਲ
ਪਰ ਇੱਕ ਕੈਮਰਾ ਪਰਸਨ ਕਹਾ ਕਿ ਇੱਕ ਜ਼ੂਮ ਕਰਕੇ ਉਹ ਤਸਵੀਰ ਦਿਖਾ ਦਿਓ ਜੀ, ਕਿਵੇਂ ਇੱਕ ਬੇਜ਼ੁਬਾਨ ਆ ਜਿਹੜਾ ਉਹ ਦਰਖਤ ਦੀ ਛਾਂ ਹੇਠ ਉਹ ਪਿਆ ਹੋਇਆ ਹੈ। ਕਿਉਂਕਿ ਜਿਹੜਾ ਅਸੀਂ ਮਨੁੱਖ ਹਾਂ, ਅਸੀਂ ਤਾਂ ਏਸੀਆਂ ਦੇ ਵਿੱਚ, ਕੂਲਰਾਂ ਦੇ ਵਿੱਚ, ਦੀਪਕ ਜੀ ਸਾਡੇ ਤੇ ਪਰਮਾਤਮਾ ਨੇ ਬਹੁਤ ਸਾਰੀ ਮਿਹਰ ਕੀਤੀ ਹੋਈ ਹੈ ਆਮ ਆਵਾਮ ਤੇ, ਪਰੰਤੂ ਦੂਜੇ ਪਾਸੇ ਦੇਖੋ ਕਿੰਨੀਆਂ ਇਹ ਦਿਲ ਨੂੰ ਇਹ ਟੁੰਬਣ ਵਾਲੀਆਂ ਜਿਹੜੀਆਂ ਤਸਵੀਰਾਂ ਨੇ। ਇਹ ਦਰਖਤ ਜਿਹੜਾ ਤਾਜ਼ਾ ਵੱਢ ਦਿੱਤਾ ਗਿਆ ਤੇ ਉਸ ਤੋਂ ਬਾਅਦ ਦੇਖੋ ਦਰਖਤ ਦੀ ਛਾਵੇਂ ਬੈਠਾ ਹੋਇਆ ਜੀ ਇਹ। ਜੇਕਰ ਇਸੇ ਤਰ੍ਹਾਂ ਦੇ ਹਾਲਾਤ ਰਹੇ ਦੀਪਕ ਜੀ, ਕਿੱਥੇ ਜਾਣਗੇ ਜੀ ਇਹ?
ਦੇਖੋ ਚੇ ਚੇਤਨ ਜੀ, ਇਹ ਅਗਰ ਇੱਥੇ mining ਚੱਲਦੀ ਰਹਿੰਦੀ ਤਾਂ ਇਹਨੂੰ ਬੈਠਣ ਨੂੰ ਜਗ੍ਹਾ ਨਹੀਂ ਮਿਲਣੀ ਸੀ, ਕਿਉਂਕਿ ਉਹ ਜਿਹੜੀ ਥੱਲਿਓਂ ਪੱਟੀ ਕੇ ਰੇਤਾ ਠੰਡੀ ਨਿਕਲਦੀ ਅਕਸਰ, ਉੱਪਰੋਂ ਗਰਮ ਬੇਸ਼ੱਕ ਟੈਂਪਰੇਚਰ ਹੋ ਜਾਂਦਾ, ਰੇਤਾ ਜਿਹੜੀ ਥੱਲਿਓਂ ਠੰਡੀ ਸੀ, ਇਸੇ ਕਰਕੇ ਉਹ ਠੰਡੀ ਰੇਤਾ ਦਾ ਆਨੰਦ ਮਾਣਨ ਲਈ ਇਹਦੇ ਵਿੱਚ ਆ ਗਿਆ ਹੈਗਾ।
ਜਗ੍ਹਾ ਨਹੀਂ ਮਿਲਣੀ ਸੀ। ਬਿਲਕੁਲ ਬਿਲਕੁਲ ਜੀ ਜੀ ਜੀ।
ਆ ਤੁਸੀਂ ਦੇਖ ਲਓ ਪੇਡੇ
ਇਹ ਘੱਟੋ ਘੱਟ ਕਿੰਨੇ ਕਿੰਨੇ ਫੁੱਟ ਤੱਕ ਹੈ? ਮੈਨੂੰ ਲੱਗਦਾ ਕਿ ਅੱਠ ਤੋਂ ਦਸ ਫੁੱਟ ਤੱਕ ਦੀਪਕ ਜੀ mining, ਦਸ ਤੋਂ ਬਾਰਾਂ ਫੁੱਟ ਤੱਕ।
ਨਹੀਂ, ਦਸ ਤੋਂ ਬਾਰਾਂ ਫੁੱਟ ਤੱਕ ਹੈ, ਮੈਂ ਨੀਚੇ ਖੜ ਕੇ ਦੇਖਿਆ, ਦਸ ਤੋਂ ਬਾਰਾਂ ਫੁੱਟ ਤੱਕ ਜਿਹੜੀ ਆ ਇਹ mining ਕੀਤੀ ਗਈ ਹੈ।
ਦੇਖੋ ਆਪਣੀਆਂ ਉਹ ਕਹੀਆਂ, ਆਪਣੀਆਂ ਰੋਟੀ ਵਾਲਾ ਸਮਾਨ, ਤੇਲ, ਸਾਰਾ ਕੁਝ ਭੱਜ ਗਏ। ਟਰੈਕਟਰ ਤੀਸਰਾ ਵੀ ਭੱਜ ਜਾਣਾ ਸੀ ਪਰੰਤੂ ਉਹ ਸਟਾਰਟ ਨਹੀਂ ਹੋ ਸਕਿਆ।
ਪਿੱਛੇ ਵਾਲੀਆਂ ਤਸਵੀਰਾਂ ਹੁਣ ਪ੍ਰੀਤ ਜੀ ਦਿਖਾ ਦਿਓ। mining ਇੱਥੇ ਵੀ ਦਸ ਤੋਂ ਬਾਰਾਂ ਫੁੱਟ ਹੋਈ ਹੈ, ਪਰੰਤੂ ਹੁਣ mining ਨੂੰ ਢੱਕਣ ਦੇ ਲਈ ਜਿਹੜੇ ਇੱਥੇ ਦਰਖਤ ਹੈ ਜਿਹੜੇ ਉਹ ਲਗਾ ਦਿੱਤੇ ਗਏ ਨੇ। ਪਰੰਤੂ ਹੈਰਾਨੀਜਨਕ ਗੱਲ ਇਹ ਹੈ ਕਿ ਥੋੜਾ ਕੈਮਰਾ ਪਰਸਨ ਨੂੰ ਕਹਾ ਕਿ ਤਸਵੀਰਾਂ ਉਧਰ ਨੂੰ ਦਿਖਾ ਦੇਣ, ਇਹ ਪਿੱਛੇ ਪਿੱਛੇ ਤੱਕ ਜਿੱਥੇ ਇੱਥੇ ਖੇਤ ਜਾ ਰਹੇ ਨੇ ਉੱਥੇ ਉਵੇਂ ਉਵੇਂ ਇਹ ਨਜਾਇਜ਼ mining ਦਾ ਗੋਰਖ ਧੰਦਾ ਹੈ ਇਵੇਂ ਹੀ ਚੱਲ ਰਿਹਾ ਹੈ। ਤੇ ਉਸ ਤੋਂ ਬਾਅਦ ਹੁਣ ਅਸੀਂ ਤੁਹਾਡੇ ਨਾਲ ਉਹ ਤਸਵੀਰਾਂ ਸਾਂਝੀਆਂ ਕਰਨ ਜਾ ਰਹੇ ਹਾਂ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਵੇਖ ਕੇ ਜਿਹੜੇ ਟਰੈਕਟਰ ਇੱਥੋਂ ਭੱਜੇ ਨੇ। ਜੀ ਦੀਪਕ ਜੀ, ਕੀ ਕਹਿਣਾ ਚਾਹੁੰਦੇ ਹੋ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਜੀ?
ਦੇਖੋ ਜੀ ਜੀ ਹਾਲਾਤ ਤੁਸੀਂ ਸ਼ਰੇਆਮ ਪੱਧਰੇ mining ਹੋ ਰਹੀ ਸੀ।
ਉਹੀ ਦਿਖਾ ਦਿਓ।
ਤੁਸੀਂ ਦੇਖ ਲਓ ਵੀ ਕਿਸ ਤਰ੍ਹਾਂ ਉਹ ਟਰੈਕਟਰ ਵਾਲਾ ਭੱਜਿਆ ਹੈਗਾ ਇਸ ਤਰ੍ਹਾਂ, ਔਰ ਦੋ ਪੋਕਲੇ ਜਿਹੜੀਆਂ ਛੋਟੀਆਂ ਸੀਗੀਆਂ ਔਰ ਉਹ ਇਸ ਤਰ੍ਹਾਂ ਇਸ ਜਗ੍ਹਾ ਦੇ ਉੱਤੇ ਟਰੈਕਟਰ ਨੂੰ ਭਰ ਰਹੀਆਂ ਸੀ ਟਰਾਲੀ ਨੂੰ। ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਦਰਖਤ ਵੀ ਸਿੱਟਿਆ ਹੈਗਾ, ਕਿੰਨੇ ਦਰਖਤਾਂ ਦੀ ਬਲੀ ਆਉਂਦੀ ਹੈ ਔਰ ਕਿਸ ਤਰ੍ਹਾਂ
ਕਹੀ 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 ਵੀ MEDIA ਨੂੰ ਦੇਖ ਕੇ ਕਹੀ ਵੀ ਛੱਡ ਕੇ ਭੱਜ ਗਏ ਆਪਣੀ।
ਕਹੀ ਔਰ ਉਹਨਾਂ ਦੇ ਆ ਪਾਣੀ ਵਾਲੀ ਜਿਹੜੀ ਆ ਟੈਂਕੀ ਰੱਖੀ ਆ ਉਹਨਾਂ ਦੇ।
ਕੈਮਰਾ ਪਰਸਨ ਨੂੰ ਕਹਾ ਕਿ ਤਸਵੀਰਾਂ ਜਿਹੜੀਆਂ ਥੋੜੀਆਂ ਹੋਰ ਜ਼ੂਮ ਕਰਕੇ ਦਿਖਾ ਦੇਣ, ਜਿਹੜੀਆਂ ਦੋ ਟਰਾਲੀਆਂ ਪਹਿਲਾਂ ਵੀ ਟਰੈਕਟਰ ਦੌੜੇ ਨੇ ਤੇ ਤੀਜਾ ਇਹ ਦੌੜਿਆ। ਜੀ ਦੀਪਕ ਜੀ, ਜਿਵੇਂ MEDIA ਪਹੁੰਚਦਾ ਨਾਲ ਹੀ ਉਹ ਦੌੜ ਜਾਂਦੇ ਨੇ ਜੀ।
ਦੇਖੋ, ਇਹ ਸਾਨੂੰ ਕੁਝ ਇਹ ਕਹਿ ਰਹੇ ਸੀ ਭਈ mining ਬਿਲਕੁਲ ਨਹੀਂ ਹੁੰਦੀ, ਸਾਨੂੰ ਦੱਸਿਆ ਜਾਵੇ। ਅਗਰ ਰਾਜਨੀਤਿਕ ਲੋਕ ਆ ਜਿਹੜੇ ਉਹ ਇੱਥੋਂ ਘੁੰਮਣ, ਘੁੰਮ ਕੇ ਉਹ ਦੇਖਣ। ਦੇਖੋ ਘੁੰਮਦੇ ਆ, ਵੋਟਾਂ ਲਈ ਘੁੰਮਦੇ ਆ, ਚੈੱਕ ਵੰਡਣ ਨੂੰ ਘੁੰਮਦੇ ਆ, ਸਾਰੇ ਘੁੰਮਦੇ ਆ। ਅਗਰ ਉਹ ਘੁੰਮਦੇ ਉਹਨਾਂ ਨੂੰ ਇਹ ਬਿਲਕੁਲ ਦਿਖਾਈ ਦਿੱਤੀ ਹੋਣੀ ਆ। ਹੁਣ ਅੱਜ ਤੁਸੀਂ ਦੇਖ ਲਓ ਦਿਨ ਦੇ ਕਿੰਨੇ ਟਾਈਮ ਵੱਜੇ ਆ, ਗਿਆਰਾਂ ਬਾਰਾਂ ਵੱਜੇ ਆ, ਔਰ ਕਿੰਨੀ ਸ਼ਰੇਆਮ ਜਿਹੜੀ mining ਹੋ ਰਹੀ ਸੀ ਬਿਨਾਂ ਕਿਸੇ ਝਿਜਕ ਦੇ ਉੱਤੇ ਬਨਸਪਤੀ ਦੀ ਬਲੀ ਲਈ ਜਾ ਰਹੀ ਹੈ। ਔਰ ਤੁਸੀਂ ਇਹ ਦੇਖੋ ਵੀ ਕਿਸ ਤਰ੍ਹਾਂ ਉਹ ਆਪਣਾ ਟਰੈਕਟਰ ਔਰ ਟਰੈਕਟਰ ਜਿਹੜੀ ਅੱਧੀ ਟਰਾਲੀ ਭਰੀ ਹੋਈ ਸੀ ਉਹ ਵੀ ਵਿੱਚ ਹੀ ਉਹਨੂੰ ਛੱਡ ਕੇ ਭੱਜਣਾ ਪਿਆ।
ਉਹ ਵੀ ਗਿਰ ਗਿਆ। ਐਕਚੁਅਲੀ ਉਹਦਾ ਟਰੈਕਟਰ ਅਸਲ ਮਾਇਨਿਆਂ ਦੇ ਵਿੱਚ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਉਹ ਸਟਾਰਟ ਨਹੀਂ ਹੋਇਆ। ਦੋ ਪਹਿਲਾਂ ਭੱਜ ਗਈਆਂ ਟਰਾਲੀਆਂ, ਜਿਹਨਾਂ ਨੂੰ ਉਹ ਛੋਟੀਆਂ ਮਸ਼ੀਨਾਂ ਜਿਹੜੀਆਂ ਲਾਈਆਂ ਹੋਈਆਂ ਸੀ, ਛੋਟੀ ਪੋਕਲੈਂਡ ਮਸ਼ੀਨ ਟਾਈਪ ਜਿਹੜੀ ਉਹ ਬਣਾਈ ਹੋਈ ਸੀ, ਇਹਦਾ ਟਰੈਕਟਰ ਸਟਾਰਟ ਨਹੀਂ ਹੋਇਆ ਦੀਪਕ ਜੀ, ਇਹ ਤਾਂ ਫਸ ਗਿਆ ਜੀ ਇੱਥੇ।
ਮਸ਼ੀਨਾਂ ਪੋਕਲੇ ਛੋਟੀਆਂ ਮਸ਼ੀਨਾਂ, ਇਹਦਾ ਟਰੈਕਟਰ ਸਟਾਰਟ ਨਹੀਂ ਹੋਇਆ। ਫਿਰ ਉਸ ਤੋਂ ਬਾਅਦ ਉਸਨੇ ਟਰੈਕਟਰ ਕੱਢਣ ਦੀ ਕੋਸ਼ਿਸ਼ ਕੀਤੀ, ਅੱਧੀ ਟਰਾਲੀ ਭਰੀ ਹੋਈ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਉਹ ਰਸਤੇ ਦੇ ਵਿੱਚ ਵਿੱਚ ਦਿਖਾਵੇ ਕਿਸ ਤਰ੍ਹਾਂ ਉਹ ਰੇਤਾ ਜਿਹੜੀ ਆ ਸਿੱਟਦਾ ਗਿਆ, ਤਾਂ ਉਹਦੀ ਜਿਹੜੀ ਆ ਟਰਾਲੀ ਉਹ ਬਾਹਰ ਨਿਕਲੀ ਹੈਗੀ ਆ।
ਜੀ ਬਿਲਕੁਲ, ਇਹ ਦਿਖਾ ਦਿਓ। ਕੈਮਰਾ ਪਰਸਨ ਸਾਹਿਬ ਨੂੰ ਕਹਾਂਗਾ ਕਿ ਇਹ ਤਸਵੀਰਾਂ ਦਿਖਾ ਦੇਣ, ਇਹ ਜਿਵੇਂ ਜਿਵੇਂ ਟਰਾਲੀ ਇੱਥੋਂ ਲੰਘੀ ਹੈ। ਤੇ ਹੁਣ ਇਹ ਅੱਖਾਂ ਖੋਲ ਕੇ ਦੇਖ ਲੈਣ ਜਿਹੜੇ ਇੱਥੇ ਦੇ ਰਾਜਨੀਤਿਕ ਨੁਮਾਇੰਦੇ ਨੇ, ਅੱਖਾਂ ਖੋਲ ਕੇ ਦੇਖ ਲੈਣ। ਇਹ ਬਹੁਤ ਟਿੱਪਣੀਆਂ ਜਿਹੜੀਆਂ ਉਹ ਆਈਆਂ ਨੇ। ਇਹ ਦੀਪਕ ਜੀ, ਉਸ ਬਾਬਤ ਵੀ ਅਸੀਂ ਗੱਲਬਾਤ ਕਰਾਂਗੇ। ਦੇਖੋ ਕਹੀ ਇੱਕ ਹੋਰ ਲੱਭ ਗਈ ਆ ਜੀ, ਆ ਦੇਖ ਲਓ। ਮੈਂ ਥੋੜਾ ਥੱਲੇ ਦੀਪਕ ਜੀ ਜਾ ਰਿਹਾ, ਦਿਖਾ ਦਈਏ। ਆ ਕਹੀ ਇੱਕ ਆ ਪਈ ਆ ਜੀ, ਇੱਕ ਕਹੀ ਇਹ ਪਈ ਆ, ਇੱਕ ਕਹੀ ਉਹ ਛੱਡ ਗਏ ਆ। ਉਹ ਮੈਨੂੰ ਲੱਗਦਾ ਇਹਨਾਂ ਨੇ ਪੀਣ ਲਈ ਆਪਣਾ ਪਾਣੀ ਪੂਣੀ ਰੱਖਿਆ ਸੀਗਾ, ਉਹ ਉਹ ਵੀ ਛੱਡ ਗਏ ਵਾ। ਤੇ ਦੂਜੇ ਪਾਸੇ ਦੇਖੋ ਪ੍ਰਸ਼ਾਸਨ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਲਈ ਕੀ ਤਕਨੀਕ ਬਣਾਈ ਜਾ ਰਹੀ ਹੈ। ਰੇਤਾ ਪੱਟ ਕੇ ਨਾਲ ਦੇ ਨਾਲ ਖਾਦ ਹੈ ਜਿਹੜੀ ਉਹ ਇਹਨਾਂ ਵੱਲੋਂ ਜਿਹੜੀ ਉਹ ਪਾਈ ਜਾ ਰਹੀ ਹੈ। ਸੋ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਸ ਥਾਂ ਤੋਂ ਲੈ ਕੇ ਆਪਾਂ ਪਿੱਛੇ ਤੱਕ ਕਰੀਏ, ਜਿਵੇਂ ਜਿਵੇਂ ਇਹ ਬਹੁਤ ਵੱਡੇ ਪੱਧਰ ਤੇ ਖੇਤਾਂ ਦੇ ਵਿੱਚ।
ਚੇਤਨ ਜੀ ਦੇਖੋ ਕਿਆ ਨਜ਼ਾਰਾ ਹੈ। ਗੱਬੇ ਇੱਕ ਜਿੱਦਾਂ ਉਹ ਜਿੱਦਾਂ ਟਿੱਲੇ ਤੇ ਖੜੇ ਹੁੰਦੇ ਆ, ਉਹ ਜਿੱਦਾਂ ਕਿਤੇ ਇੱਕ ਨਾ ਸਮੁੰਦਰ ਦਾ ਕਿਨਾਰਾ ਹੈ, ਦੋ ਪਾਸੇ ਸਮੁੰਦਰ ਹੈ ਔਰ ਇੱਕ ਗੱਭੇ ਇੱਕ ਜਿਹੜਾ ਰਸਤਾ ਬਣਿਆ।
ਅਸੀਂ ਟਿੱਲੇ ਤੇ ਖੜੇ ਹੁੰਦੇ ਆ, ਟਿੱਲਾ ਨੁਮਾ ਥਾਂ ਹੁੰਦਾ,
ਔਰ ਤੁਸੀਂ ਦੇਖ ਲਓ ਵੀ ਜਿਹੜੀ mining ਹੈ ਸ਼ਾਇਦ ਇੱਕ ਅੱਧੇ ਦਿਨ ਦੇ ਵਿੱਚ ਇਹ ਹੋ ਜਾਣੀ। ਕੈਮਰਾਮੈਨ ਨੂੰ ਦਿਖਾਓ ਵੀ ਇਹ ਜਸਟ ਅਜੇ ਅੱਧਾ ਘੰਟਾ ਪਹਿਲਾਂ ਦੀਆਂ ਸੀ ਆ, ਜਦੋਂ ਅਸੀਂ ਆਏ ਆ ਉਦੋਂ ਸਾਨੂੰ ਦੋ ਜਿਹੜੇ ਪੋਕਲੇ ਆ ਉਹ ਭੱਜ ਗਏ ਆ ਇੱਥੋਂ ਲੈ ਕੇ।
ਭੱਜ ਗਏ ਉਹ। ਬਹੁਤ ਬਹੁਤ ਸਾਰੇ ਰਾਜਨੀਤਿਕ ਲੀਡਰਾਂ ਨੂੰ ਇਹ ਜਵਾਬ ਹੈ ਦੀਪਕ ਜੀ, ਤੇ ਮੈਨੂੰ ਲੱਗਦਾ ਹੁਣ ਪੱਖ ਲੈਣ ਦਾ ਵੀ ਜਿਹੜਾ ਉਹ ਸਮਾਂ ਨਹੀਂ ਰਿਹਾ, ਕਿਉਂਕਿ ਤਾਜ਼ੀਆਂ ਤਸਵੀਰਾਂ ਜਿਹੜੀਆਂ ਉਹ
ਦੇਖੋ, ਪੱਖ ਪੱਖ ਜਿਹੜਾ ਹੈ ਉਹ ਆਪਾਂ ਲਵਾਂਗੇ, ਆਪਾਂ ਪ੍ਰਸ਼ਾਸਨਿਕ ਦਾ ਲਵਾਂਗੇ, ਪ੍ਰਸ਼ਾਸਨ ਦਾ ਜ਼ਰੂਰ ਪੱਖ ਲਵਾਂਗੇ।
ਪ੍ਰਸ਼ਾਸਨਿਕ ਤੇ ਪ੍ਰਸ਼ਾਸਨ ਦਾ ਜ਼ਰੂਰ ਲਵਾਂਗੇ, ਪ੍ਰਸ਼ਾਸਨ ਦਾ। ਦੇਖੋ ਇਹ ਕਹੀਆਂ ਦੀਪਕ ਜੀ, ਕੈਮਰਾ ਪਰਸਨ ਸਾਹਿਬ ਨੂੰ ਕਹਾਂਗੇ ਕਿ ਥੋੜਾ ਕਲੋਜ਼ ਆ ਜਾਣ, ਲਾਗੇ ਆ ਜਾਣ। ਤਿੰਨ ਕਹੀਆਂ, ਇੱਕ ਤਾਂ ਉਧਰੋਂ ਹੀ ਕਹੀ ਚੱਕ ਕੇ ਆਪਾਂ ਇੱਥੇ ਰੱਖੀ ਆ, ਇੱਕ ਇਹ ਇੱਕ ਕਹੀ ਇਹ ਆ, ਦੂਜੀ ਇਹ ਆ ਤੇ ਤੀਜੀ ਉਹ ਆ। ਤੇ ਮੈਨੂੰ ਲੱਗਦਾ ਕਿ ਉਹ ਇੱਕ ਪਤਾ ਨਹੀਂ ਪਾਣੀ ਆ ਕਿ ਤੇਲ ਵਗੈਰਾ ਕੀ ਰੱਖਿਆ ਹੋਇਆ। ਸੋ ਥੋੜਾ ਦੀਪਕ ਜੀ ਨੂੰ ਚੱਲਣ ਦੇ ਵਿੱਚ ਦਿੱਕਤ ਵੀ ਆ, ਪਰ ਦੀਪਕ ਜੀ ਥੱਲੇ ਉਤਰਨਾ ਬਣਦਾ ਜ਼ਰੂਰ।
ਨਹੀਂ ਨਹੀਂ, ਅਸੀਂ ਉਤਰਾਂਗੇ, ਬਿਲਕੁਲ ਉਤਰਾਂਗੇ। ਅਸੀਂ ਇਸ ਨੂੰ ਜਿਹੜਾ ਹੈ ਆਪਾਂ ਲੈਨੇ ਆ। ਦੇਖੋ, ਤਾਜ਼ਾ ਦਰਖਤ ਡਿੱਗਿਆ ਹੈ।
ਬਿਲਕੁਲ ਬਿਲਕੁਲ, ਆਹ ਦੇਖੋ ਤੀਜੀ ਕਹੀ ਇਹ ਡਿੱਗੀ ਹੋਈ ਹੈ, ਤੀਜੀ ਕਹੀ ਆ ਜਿਹੜੀ ਉਹ ਇੱਥੇ ਇਹ ਡਿੱਗੀ ਹੋਈ ਹੈ। ਤੇ ਨਾਲ ਦੇ ਨਾਲ ਦੇਖ ਸਕਦੇ ਹੋ ਦਰਖਤ ਵੀ ਆ ਜਿਹੜਾ ਉਹ ਤਾਜ਼ਾ ਡਿੱਗਿਆ ਹੋਇਆ। ਪਰੰਤੂ ਇੱਕ ਖਾਦ ਵਾਲਾ ਸਿਸਟਮ ਨਹੀਂ ਸਮਝ ਆਇਆ ਵੀ ਅਸੀਂ Deepak ji as a senior journalist ਆਪਾਂ ਦੇਖਦੇ। ਦੀਪਕ ਜੀ ਆ ਜਾਓ ਫਿਰ, ਬਾਂਹ ਫੜ ਕੇ ਲਾ ਦਿੰਦਾ ਤੁਹਾਨੂੰ, ਧਿਆਨ ਨਾਲ, ਥੋੜਾ ਚੱਲਣ ਦੇ ਵਿੱਚ ਦਿੱਕਤ ਆ ਤੁਹਾਨੂੰ।
ਹਾਂ ਨਹੀਂ, ਚਲੋ ਚਲੋ, ਨਹੀਂ ਨਹੀਂ, ਚਲੋ ਚਲੋ ਚਲੋ, ਆ ਰਹੇ ਹਾਂ।
ਤੇ ਇਹ ਦੇਖ ਲਓ ਕਿਵੇਂ ਕੁਦਰਤ ਦਾ ਜਿਹੜਾ ਘਾਣ ਕੀਤਾ ਜਾ ਰਿਹਾ। ਇੱਕ ਇਹ ਦੇਖੋ, ਇਹ ਤਾਜ਼ਾ ਦਰਖਤ ਆ ਜਿਹੜਾ ਸਾਡੀਆਂ ਅੱਖਾਂ ਮੂਹਰੇ ਪੱਟ ਹੋਇਆ, ਜਿਵੇਂ ਹੀ ਇਹ ਡਿੱਗਿਆ ਤਾਂ ਅਸੀਂ ਪਹੁੰਚੇ ਆ। ਤੇ ਆ ਪਿੱਛੇ ਸਮਾਨ ਹੈ ਦਰਖਤ ਦੇ ਵਿੱਚ।
ਚੇਤਨ ਜੀ, ਇਸ ਦਰਖਤ ਨੂੰ ਡਿੱਗਦਾ ਦੇਖ ਕੇ ਸਾਡੀ ਨਿਗਾਹ ਪੈ ਗਈ ਆ ਵੀ ਇਹ ਦਰਖਤ ਕਿਉਂ ਡਿੱਗਿਆ ਹੈਗਾ ਦਿਨ ਵੇਲੇ।
ਬਿਲਕੁਲ, ਅਸੀਂ ਤਾਂ ਇੱਕ ਦੇਖਣ ਤੁਰੇ ਹੋਏ ਸੀ ਕਿ ਕਿੰਨੀ ਕੁ mining ਹੋਈ ਆ, ਪਰੰਤੂ ਸਾਡੇ ਆਉਂਦਿਆਂ ਨੂੰ ਇੱਥੇ ਜੀ ਇਹ ਦੇਖ ਲਓ ਆਪਣੇ ਝੋਲੇ, ਰੋਟੀ ਰੋਟੀ ਵਾਲੇ ਭਾਂਡੇ, ਰੋਟੀ ਆ ਜੀ, ਪਾਣੀ ਆ, ਰੋਟੀ ਆ, ਉਹਨਾਂ ਦਾ ਆਪਣਾ ਸਮਾਨ ਆ।
ਇਹ ਦਰਖਤ ਡਿੱਗ ਪਿਆ। ਇਹ ਆ ਕੀ ਰੱਖਿਆ ਹੈ?
ਕੈਮਰਾ ਪਰਸਨ ਨੂੰ ਕਹਾਂਗੇ ਕਿ ਥੋੜਾ ਤਸਵੀਰਾਂ ਜਿਹੜੀਆਂ ਜ਼ੂਮ ਕਰਕੇ ਦਿਖਾ ਦੇਣ। ਇਹ ਪਾਣੀ ਦੀਆਂ ਬੋਤਲਾਂ, ਰੋਟੀ ਵਾਲੇ ਭਾਂਡੇ ਆ ਜੀ, ਵਿੱਚ ਖੋਲ ਕੇ ਵੀ ਦਿਖਾ ਦਈਏ, ਬਾਅਦ ਚ ਫੇਰ ਕਈ ਕਹਿੰਦੇ ਆ ਕਿ ਝੂਠ ਬੋਲਦਾ ਮੀਡੀਆ, ਪਤਾ ਨਹੀਂ ਕਿਆ ਜਾਂ ਕਿਆ ਨਹੀਂ, ਹੈ ਨਾ ਜੀ। ਦੇਖੋ ਅਦਾਰਾ HoshiarpurNews ਨੇ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ ਹੈ। ਪਾਣੀ ਦੀ ਬੋਤਲ ਹੈ, ਇਹ ਰੋਟੀ ਵਾਲਾ ਡੱਬਾ ਹੈ, ਪੱਕੇ ਡੇਰੇ ਇੱਥੇ ਲਗਾਏ ਹੋਏ ਨੇ।
ਰੋਟੀ ਦਾ ਡੱਬਾ ਆ। ਇਹਦਾ ਮਤਲਬ ਪੱਕੇ ਡੇਰੇ ਲਗਾਏ ਹੋਏ ਆ ਇੱਥੇ ਉਹਨਾਂ ਨੇ।
ਤਾਂ ਇਹ ਦੇਖੋ ਇਹਦੇ ਨਾਲ ਹੀ ਇੱਕ ਪੀਲੇ ਰੰਗ ਦਾ ਝੋਲਾ ਤੇ ਇੱਕ ਭੂਰੇ ਰੰਗ ਦਾ ਝੋਲਾ ਜਿਹੜਾ। ਪਰੰਤੂ ਜਿਹੜੀ ਜ਼ਿਆਦਾ ਦੁੱਖ ਦੀ ਗੱਲ ਹੈ, ਜ਼ਿਆਦਾ ਦੁੱਖ ਦੀ ਗੱਲ ਇਹ ਹੈ ਦੀਪਕ ਜੀ, ਤਾਜ਼ਾ ਦਰਖਤ ਹੈ, ਸਾਡੀ ਗੱਡੀ ਉੱਥੋਂ ਜਿਵੇਂ ਹੀ ਰੁਕਦੀ ਹੈ, ਗੱਡੀ ਬ੍ਰੇਕ ਮਾਰਦੀ ਹੈ ਤਾਂ ਨਾਲ ਹੀ ਇਹ ਦਰਖਤ ਵੀ ਡਿੱਗਦਾ, ਨਾਲ ਹੀ ਉਹ ਦੌੜ ਜਾਂਦੇ ਨੇ। ਦੌੜ ਤਾਂ ਇੰਨੀ ਵਧੀਆ ਰਿਹਾ ਸਮਾਂ ਕਿ ਕੈਮਰੇ ਦੇ ਵਿੱਚ ਜਿਹੜੀਆਂ ਤਸਵੀਰਾਂ ਕੈਦ ਹੋ ਗਈਆਂ ਨੇ, ਕਿਉਂਕਿ ਬਹੁਤ ਸਾਰੇ ਰਾਜਨੀਤਿਕ ਲੀਡਰਾਂ ਨੂੰ ਸਾਡੀਆਂ ਖਬਰਾਂ ਪਚਦੀਆਂ ਨਹੀਂ, ਸੱਚ ਸੁਣਨਾ ਵਧੀਆ ਨਹੀਂ ਦੀਪਕ ਜੀ ਲੱਗਦਾ। ਤੇ ਇੱਕ ਆ ਖਾਦ ਵਾਲਾ ਨਹੀਂ ਮੈਨੂੰ ਸਮਝ ਆਇਆ ਜੀ ਰਵੱਈਆ, ਇਹ ਖਾਦ ਕਿਉਂ ਪਾਈ ਜਾ ਰਹੀ ਹੈ? ਅੱਖਾਂ ਦੇ ਵਿੱਚ ਘੱਟਾ ਫੂਕਣ ਦਾ ਕੰਮ ਕੀਤਾ ਜਾ ਰਿਹਾ ਜੀ।
ਨਹੀਂ ਚੇਤਨ ਜੀ, ਮੇਰੇ ਹਿਸਾਬ ਨਾਲ ਇਹ ਕਿਸੇ ਦੀ ਪਰਸਨਲ ਜਗ੍ਹਾ ਹੈ ਜਿਸ ਨੇ ਆਪਣੀ ਇਹ ਪ੍ਰਸ਼ਾਸਨ ਤੋਂ, ਤੁਸੀਂ ਦੇਖ ਲਓ ਵੀ ਦਸ ਦਸ ਫੁੱਟ ਜਿਹੜੀ ਆ, ਪੰਦਰਾਂ ਪੰਦਰਾਂ ਫੁੱਟ ਜਿਹੜੀ mining ਉਹਨੇ ਕੀਤੀ ਹੈਗੀ ਆ। ਮੇਰੇ ਹਿਸਾਬ ਨਾਲ ਉਸਨੇ ਇਹ ਮਿੱਟੀ ਵੇਚ ਕੇ, ਪਰ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਮਿੱਟੀ ਵੇਚ ਕੇ ਆ, ਉਸ ਤੋਂ ਬਾਅਦ ਆਪਣੇ ਇਹਨੂੰ ਖੇਤ ਤਿਆਰ ਕੀਤੇ ਜਾ ਰਹੇ ਆ, ਉਹ ਸਾਹਮਣੇ ਢੇਰ ਪਾਇਆ ਜਾ ਰਿਹਾ। ਔਰ ਇਹਦੇ ਸਾਡੇ ਬੈਕ ਸਾਈਡ ਤੇ ਵੀ mining ਹੈ, ਅਸੀਂ ਤਾਂ ਉਹ ਦੇਖ ਰਹੇ ਸੀਗੇ, ਉੱਥੋਂ ਦੇਖਦੇ ਹੀ ਆਪਾਂ ਜਿਹੜੇ ਹੈ ਇੱਧਰ ਨੂੰ ਆਏ ਹਾਂ।
ਉਹ ਦੇਖ ਰਹੇ ਸੀਗੇ ਆਪਾਂ ਇਹ ਜੀ।
ਚੇਤਨ ਜੀ, ਜਿਹੜੀ ਸਭ ਤੋਂ ਇਹ mining ਦੇ। ਅੱਜ ਸ਼ਾਇਦ ਉਹਨਾਂ ਲੋਕਾਂ ਨੂੰ ਵੀ ਚੇਤਨ ਜੀ ਇਹ ਆਨਸਰ ਮਿਲ ਗਿਆ ਹੋਣਾ ਜਿਹੜੇ ਕਹਿੰਦੇ ਵੀ ਸਾਨੂੰ ਪਤਾ ਨਹੀਂ ਹੈਗਾ ਹੈਗਾ।
ਰਾਸੀ ਲੀਡਰ,
ਸਾਡੇ ਨਾਲ ਕੁਛ ਸਾਡੀ ਇੱਕ ਬੇਟੀ ਹੈਗੀ ਆ, ਆਫੀਸਰ ਲੱਗੀ ਆ, ਅੱਜ ਉਸ ਨੂੰ ਜਾਂਦੇ ਹੋਏ ਅਸੀਂ ਉਹਨੂੰ ਵੀ ਇਹ ਤਸਵੀਰਾਂ ਦੇ ਕੇ ਜਾਂਦੇ ਆ ਤੇ ਉਹ ਟਰੈਕਟਰਾਂ ਦੀ ਪਛਾਣ ਕਰ ਲਵੇ, ਖੇਤ ਦੀ ਪਛਾਣ ਕਰ ਲਵੇ ਵੀ ਕੌਣ ਸੀਗੇ। ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਸ਼ਾਸਨ ਨੂੰ, ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਸ ਭੂਮੀ ਨੂੰ ਬਚਾਓ, ਇਸ ਵਾਤਾਵਰਣ ਨੂੰ ਬਚਾਓ, ਦਰਖਤਾਂ ਦਾ ਨਾਸ਼ ਨਾ ਕਰੋ, ਇਸ mining ਨੂੰ ਰੋਕਿਆ ਜਾਵੇ।
ਕਿਉਂਕਿ ਇਹ ਬਹੁਤ ਸਾਰੇ ਦੀਪਕ ਜੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਨੇ ਕਿ ਯਾਰ ਕਿਸੇ ਨੇ ਕੰਮ ਨਹੀਂ ਕਰਨਾ ਆਪਣਾ। ਉਹਨਾਂ ਨੂੰ ਵੀ ਜਵਾਬ ਮੈਂ ਚਾਹਾਂਗਾ ਕਿ ਤੁਸੀਂ ਫਿਰ ਮੈਨੂੰ ਡਾਂਟ ਦਿੰਦੇ ਹੋ ਕਿ ਤੂੰ ਥੋੜ੍ਹੀ ਤਿੱਖੀ ਸ਼ਬਦਾਵਲੀ ਵਰਤਦਾ, ਤੁਸੀਂ ਦੇ ਦਿਓ ਉਹਨਾਂ ਨੂੰ ਵੀ ਜਵਾਬ।
ਦੇਖੋ, ਕੰਮ ਕਰਨ ਨੂੰ ਕੋਈ ਨਹੀਂ ਰੋਕਦਾ।
ਬਿਲਕੁਲ।
ਕੰਮ ਕਰਨ ਲਈ ਬਾਬਾ ਸਾਹਿਬ ਦਾ ਲਿਖਿਆ ਸੰਵਿਧਾਨ ਹੈ। ਸੰਵਿਧਾਨ ਦੇ ਅਨੁਸਾਰ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ ਕੰਮ ਕਰਨ ਨੂੰ ਬਿਲਕੁਲ ਨਹੀਂ ਰੋਕਿਆ ਜਾ ਸਕਦਾ। ਤੁਸੀਂ ਉਸ ਲਿਖੇ ਸੰਵਿਧਾਨ ਨਾਲ, ਸਰਕਾਰ ਦੀਆਂ ਬਣਾਈਆਂ ਨੀਤੀਆਂ ਨਾਲ ਤੁਹਾਨੂੰ ਕੰਮ ਕਰੋ ਤੁਸੀਂ, ਅਸੀਂ ਤੁਹਾਡੀ ਮਦਦ ਕਰਦੇ ਹਾਂ ਜੇ ਉਹਦੇ 'ਚ ਵੀ ਤੁਹਾਡੇ ਕੋਲ ਅੜਚਨ ਆਉਂਦੀ ਹੈਗੀ ਆ, ਪਰ ਇਸ ਤਰ੍ਹਾਂ ਜਿਹੜਾ ਹੈਗਾ ਮੈਂ ਜਿਹੜੀ ਭੂਮੀ ਦਾ ਜਿਹੜਾ ਹਨਨ ਨਾ ਕਰੋ, ਦੇਸ਼ ਦੇਸ਼ ਦੇ ਧਨ ਨੂੰ ਲੁੱਟੋ ਨਾ।
ਇੱਕ ਧੋਖਾ ਕੀਤਾ ਜਾ ਰਿਹਾ ਹੈ। ਜੀ ਬਿਲਕੁਲ। ਸੋ deepak agnihotri ਜੀ, ਤੇ ਅੱਜ ਮੇਰੇ ਵੱਲੋਂ ਇੱਕ ਬਹੁਤ ਅਹਿਮ ਖੁਲਾਸਾ ਕੀਤਾ ਗਿਆ। ਮੈਨੂੰ ਲੱਗਦਾ ਕਿ ਸ਼ਾਇਦ ਹੁਣ ਅਖੀਰ ਦੇ ਵਿੱਚ ਬੋਲਣ ਦੀ ਜਿਹੜੀ ਉਹ ਕੋਈ ਵੀ ਕਮੀ ਹੈ ਜਿਹੜੀ ਉਹ ਬਾਕੀ ਨਹੀਂ ਰਹਿੰਦੀ ਹੈ ਦੀਪਕ ਜੀ, ਕਿਉਂਕਿ ਤਸਵੀਰਾਂ ਜਿਹੜੀਆਂ ਉਹ ਕੈਦ ਹੋ ਚੁੱਕੀਆਂ ਨੇ ਕੈਮਰੇ ਦੇ ਵਿੱਚ। ਕਿਉਂਕਿ ਜੇਕਰ ਉਹ ਸਹੀ ਹੁੰਦੇ, ਚੋਰ ਨਾ ਹੁੰਦੇ, ਤਾਂ ਉਹ ਇਸ ਤਰ੍ਹਾਂ ਭੱਜਦੇ ਨਾ। ਤੀਸਰਾ ਟਰੈਕਟਰ ਵੀ ਭੱਜ ਜਾਣਾ ਸੀ, ਪਰੰਤੂ ਉਸ ਦੀ ਮਾੜੀ ਕਿਸਮਤ ਕਹਿ ਲਓ ਕਿ ਉਸ ਦਾ ਟਰੈਕਟਰ ਆ ਜਿਹੜਾ ਸਟਾਰਟ ਨਹੀਂ ਹੋਇਆ। ਉਹਦੇ ਨਾਲ ਗੱਲਬਾਤ ਵੀ ਕਰਨੀ ਚਾਹੀਦੀ ਹੈ। ਇੰਨੇ ਨੂੰ ਮੈਂ ਹਲੇ ਨੀਚੇ ਹੀ ਉਤਰ ਰਿਹਾ ਸੀਗਾ ਕਿ ਉਸ ਦਾ ਟਰੈਕਟਰ ਜਿਹੜਾ ਉਹ ਸਟਾਰਟ ਹੋ ਗਿਆ ਤੇ ਉਹ ਵੀ ਮੌਕੇ ਤੋਂ ਭੱਜ ਗਿਆ। ਪਰੰਤੂ ਜਾਂਦੇ ਜਾਂਦੇ ਇੱਕ MEDIA ਦੇ ਕੈਮਰੇ ਮੂਹਰੇ ਥੋੜ੍ਹੀ ਜਿਹੀ ਇਮਾਨਦਾਰੀ ਉਹ ਜ਼ਰੂਰ ਦਿਖਾ ਗਿਆ ਕਿ ਜਿਹੜੀ ਉਹ ਰੇਤਾ ਜਿਹੜੀ ਉਹ ਟਰਾਲੀ ਦੇ ਵਿੱਚ ਲੱਦੀ ਹੋਈ ਸੀਗੀ ਉਸ ਨੂੰ ਉਹ ਜ਼ਰੂਰ ਇੱਥੇ ਸਿੱਟ ਗਿਆ। ਸੋ ਹੁਣ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ, ਰਾਜਨੀਤਿਕ ਨੁਮਾਇੰਦਿਆਂ ਨੂੰ ਵੀ ਬੇਨਤੀ ਹੈ, ਤੇ ਤਸਵੀਰਾਂ ਲਾਈਵ ਤਸਵੀਰਾਂ ਹੁਣ ਦਿਖਾਈਆਂ ਨੇ, ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਤੁਸੀਂ ਮੌਕੇ ਤੇ ਪਹੁੰਚੋ। ਮੌਕੇ ਤੇ ਪਹੁੰਚ ਕੇ ਤੁਸੀਂ ਫੁਟੇਜ ਜੇ ਤੁਸੀਂ ਚਾਹੋ ਤਾਂ ਅਸੀਂ ਓਰੀਜਨਲ ਜਿਹੜੀ ਫੁਟੇਜ ਆ ਤੁਹਾਨੂੰ ਅਸੀਂ ਅਵੇਲੇਬਲ ਕਰਵਾ ਸਕਦੇ ਹਾਂ, ਤੇ ਇਹਨਾਂ ਤੇ ਤੁਸੀਂ ਕਾਰਵਾਈ ਕਰੋ। ਸੋ ਬਹੁਤ ਬਹੁਤ ਧੰਨਵਾਦ ਜੀ।